ਕਿਉਂਕਿ ਜੇ ਉਹ ਵੀਰ ਹਾਰ ਗਏ ਤੇ ਸਮਝ ਲਓ ਸਾਰੀ ਕੌਮ ਹੀ ਹਾਰ ਗਈ, ਸਮਝ ਲਓ ਸਾਡਾ ਵਜੂਦ ਹੀ ਹਾਰ ਗਿਆ। ਪੰਜਾਬ ਦੀ ਸਮਝ ਲਓ ਜਿਹੜੀ ਇੱਕ ਅਣਖ ਗੈਰਤ ਆ, ਇਤਿਹਾਸ ਆ, ਉਹ ਸਾਰਾ ਹੀ ਹਾਰ ਗਿਆ ਸਮਝ ਲਓ।
ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ bhai amritpal singh ਆਪਣੇ ਸਾਥੀਆਂ ਨਾਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਤਹਿਤ ਬੰਦ ਨੇ। ਉੱਥੇ ਦੋਸਤੋ ਉਹਨਾਂ ਪਰ 1 ਸਾਲ ਦੀ ਫੇਰ NSA ਲੱਗੀ ਹੈ। ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਦੋਸਤੋ bhai amritpal singh ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ। bhai amritpal singh ਦੇ ਚੋਣ ਲੜਨ ਨੂੰ ਲੈ ਕੇ ਦੋਸਤੋ navtej humanity hospital ਵਾਲੇ ਵੀਰ ਨੇ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਕਿਉਂਕਿ ਜੇ ਉਹ ਵੀਰ ਹਾਰ ਗਏ ਤੇ ਸਮਝ ਲਓ ਸਾਰੀ ਕੌਮ ਹੀ ਹਾਰ ਗਈ, ਸਮਝ ਲਓ ਸਾਡਾ ਵਜੂਦ ਹੀ ਹਾਰ ਗਿਆ। ਪੰਜਾਬ ਦੀ ਸਮਝ ਲਓ ਜਿਹੜੀ ਇੱਕ ਅਣਖ ਗੈਰਤ ਆ, ਇਤਿਹਾਸ ਆ, ਉਹ ਸਾਰਾ ਹੀ ਹਾਰ ਗਿਆ ਸਮਝ ਲਓ। ਕਾਰਨ ਕੀ ਆ? ਕਾਰਨ ਇਹ ਨਹੀਂ, ਅਸੀਂ ਵੀ 8-8 9-9 ਸਾਲ ਜੇਲ੍ਹ ਕੱਟੀ ਆ। nihang singh ਪੂਹਲੇ ਕਤਲ ਦੇ ਵਿੱਚ 8-9 ਸਾਲ ਅਸੀਂ ਵੀ ਜੇਲ੍ਹ ਕੱਟੀ ਆ। ਪਰ ਜਿਹੜਾ ਇਦਾਂ ਡਿਬਰੂਗੜ੍ਹ ਜੇਲ੍ਹ 'ਚ ਸੁੱਟ ਦੇਣਾ, ਅਸਾਮ ਦੀ ਜੇਲ੍ਹ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਣਾ ਨੌਜਵਾਨਾਂ ਨੂੰ, ਪੰਜਾਬੀ ਨੌਜਵਾਨਾਂ ਨੂੰ, ਇਹਨਾਂ ਦੇ ਅੰਦਰ ਕਿੰਨਾ ਕੁ ਜ਼ਹਿਰ ਭਰਿਆ ਕਿ ਇਹਨਾਂ ਨੇ ਉਹਨਾਂ ਵਿਚਾਰਿਆਂ ਨੂੰ ਕੀ ਉਹਨਾਂ ਨੇ ਕੀਤਾ ਸੀ? ਸਿਰਫ ਕੀ ਇੱਕ ਪ੍ਰਚਾਰ ਕਰਦੇ ਸਨ ਔਰ ਇਹਨਾਂ ਨੂੰ ਇੰਨਾ ਚੁੱਭਦੇ ਨੇ ਸਾਡੇ ਨੌਜਵਾਨ ਕਿ ਇਹਨਾਂ ਨੇ ਕਿੱਦਾਂ ਡਿਬਰੂਗੜ੍ਹ ਜੇਲ੍ਹ ਅਸਾਮ ਦੇ ਵਿੱਚ ਨਾ ਉਹ ਮਾਂ ਪਿਓ ਮਿਲਣ ਜਾ ਸਕਦੇ, ਨਾ ਉੱਥੋਂ ਕੋਈ ਗੱਲਬਾਤ ਆ ਸਕਦੀ ਆ, ਔਰ ਉੱਥੇ ਵੀ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ। ਦਾਊਦ ਇਬਰਾਹਿਮ ਦਾ ਜਿਹੜਾ ਰਾਈਟ ਹੈਂਡ ਸੀ ਅਬੂ ਸਲੇਮ, ਉਹ ਬੰਬੇ ਦਾ ਸੀ ਔਰ ਬੰਬੇ ਦੀ ਜੇਲ੍ਹ 'ਚ ਰਹਿ ਰਿਹਾ ਵਾ, ਸੌਰੀ ਤਿਹਾੜ ਜੇਲ੍ਹ 'ਚ ਰਹਿ ਰਿਹਾ ਵਾ। ਪਰ ਉਹ ਇਦਾਂ ਥੋੜਾ ਕੀਤਾ ਗਿਆ ਕਿ ਉਹਨੂੰ ਐਡੀ ਦੂਰ, ਇਹਦਾ ਮਤਲਬ ਵੀ ਅਬੂ ਸਲੇਮ ਨਾਲੋਂ ਵੀ ਜ਼ਿਆਦਾ, ਦਾਊਦ ਇਬਰਾਹਿਮ ਨਾਲੋਂ ਵੀ ਜ਼ਿਆਦਾ ਇਹਨਾਂ ਨੂੰ ਸਾਡੇ ਨਾਲ ਖੁੰਦਕ ਆ। ਸਾਡੀ ਸੰਸਥਾ ਨਾਲ ਵੀ ਕਾਫੀ ਲੋਕ ਜੁੜੇ ਨੇ, ਹਜ਼ਾਰਾਂ ਦੇ ਹਿਸਾਬ ਨਾਲ ਸਾਡੇ ਮੈਂਬਰ ਨੇ, ਮਤਲਬ ਖਡੂਰ ਸਾਹਿਬ ਅੰਮ੍ਰਿਤਸਰ ਹਲਕੇ 'ਚ ਉਹਨਾਂ ਨਾਲ ਵੀ ਅਸੀਂ ਰਾਬਤਾ ਕਰ ਰਹੇ ਹਾਂ। ਔਰ ਮੈਂ ਆਪਣੇ ਵੱਲੋਂ ਵੀ ਵੀਰੋ ਇੱਕ ਬੇਨਤੀ ਕਰਦਾ ਹਾਂ ਕਿ ਜ਼ਰੂਰ ਜਿੱਦਾਂ ਮੈਂ ਕਿਹਾ ਹੈ ਕਿ ਇਹ ਇੱਕ ਮਤਲਬ ਵਜੂਦ ਦਾ ਸਵਾਲ ਹੈ, ਵਜੂਦ ਦਾ। ਜੇ ਅਗਰ ਉਹ ਵੀਰ ਹਾਰ ਜਾਂਦਾ ਹੈ ਤਾਂ ਸਮਝ ਲਓ ਕਿ ਸਾਰੀ ਕੌਮ ਹੀ ਹਾਰ ਗਈ, ਸਾਰਾ ਭਾਈਚਾਰਾ ਹੀ ਹਾਰ ਗਿਆ। ਔਰ ਜੇ ਮੈਂ ਆਹ ਹਸਪੀਟਲ ਚਲਾ ਰਿਹਾ ਹਾਂ, 300 ਬੈੱਡਡ ਹਸਪੀਟਲ ਚਲਾ ਰਿਹਾ ਹਾਂ, ਕਿੱਦਾਂ ਇਹਨਾਂ ਹੁਣ ਇਹ ਵੀਰ ਇੱਥੇ ਸਾਡੇ ਕੋਲ ਆ ਗਏ ਨੇ, ਇਹਨਾਂ ਦਾ ਇਲਾਜ ਹੋ ਜਾਣਾ। ਜੇ ਨਾ ਇਹ ਹਸਪੀਟਲ ਹੁੰਦਾ ਤੇ ਇਦਾਂ ਹੀ ਕਿਸੇ ਨੇ ਪਲੇਟ ਪਲੂਟ ਪਾ ਦੇਣੀ ਸੀ ਤੇ ਇਦਾਂ ਹੀ ਲੱਤ ਖਰਾਬ ਹੋ ਜਾਣੀ ਸੀ ਤੇ ਇਦਾਂ ਹੀ ਮਤਲਬ ਵਿਚਾਰਿਆਂ ਨੇ ਰੁਲ ਜਾਣਾ ਸੀਗਾ। ਔਰ ਇਹਨਾਂ ਦੇ ਸਿਰ ਤੇ ਘਰ ਚੱਲਦਾ ਹੈ।
ਔਰ 300 ਬੈੱਡ ਮੈਂ ਇਹ ਹਸਪੀਟਲ ਚਲਾ ਰਿਹਾ ਹਾਂ ਔਰ ਕਿਹੜੇ ਕੇਸ ਚੋਂ ਮੈਂ ਬਾਹਰ ਆਇਆ ਹਾਂ, ਤੁਸੀਂ ਸਭ ਜਾਣਦੇ ਹੋ। ਔਰ ਮੈਂ ਕੋਈ ਪੰਜ ਸੱਤ ਆਪਣੀ ਸਿਕਿਉਰਿਟੀ, ਆਪਣੀ ਰੱਖਿਆ ਵਾਸਤੇ ਜਿਹੜੇ ਆਰਮੀ ਦੇ ਵਿੱਚੋਂ ਰਿਟਾਇਰ ਹੁੰਦੇ ਨੇ ਫੌਜੀ, ਮਤਲਬ ਵਧੀਆ ਜਿਹੜੇ ਬੰਦੇ ਬਹੁਤ ਜੈਨੂਅਨ ਆਪਣੀ ਨੌਕਰੀ ਕਰਕੇ ਆਉਂਦੇ ਨੇ, ਉਹਨਾਂ ਨੂੰ ਸਰਟੀਫਿਕੇਟ ਵੀ ਮਿਲੇ ਨੇ। ਕੱਲੇ ਕੱਲੇ ਫੌਜੀ ਨੂੰ ਸਰਟੀਫਿਕੇਟ ਮਿਲਿਆ ਹੈ, ਜਿਨ੍ਹਾਂ ਮੁਕਾਬਲੇ ਤੱਕ ਕੀਤੇ ਨੇ ਉੱਥੇ ਜੰਮੂ ਐਂਡ ਕਸ਼ਮੀਰ 'ਚ ਜਾਂ ਬਾਰਡਰਾਂ ਤੇ। ਦੇਖੋ, ਜਿੱਦਣ ਮੇਰੀ ਸਿਕਿਉਰਿਟੀ ਨੂੰ ਇਹਨਾਂ ਨੇ ਹਰਾਸ ਕੀਤਾ ਔਰ ਜਿੱਦਣ ਉਹਨਾਂ ਨੂੰ ਬਾਰ-ਬਾਰ ਇਹ ਕਹਿੰਦੇ ਥਾਣੇ ਆਓ, ਤੁਹਾਡੀਆਂ ਫੋਟੋਆਂ ਲਾਹੁਣੀਆਂ। ਔਰ ਇਹ ਵੀਰੋ ਕਿਤੇ ਬਣਦੀ ਗੱਲ ਕਿ ਇੱਕ ਬੰਦਾ ਇੰਨੇ ਖਤਰਨਾਕ ਉਹਦੀ ਦੁਸ਼ਮਣੀ ਹੋਵੇ ਔਰ 300 ਬੈੱਡਡ ਹਸਪੀਟਲ ਚਲਾ ਰਿਹਾ ਹੋਵੇ ਔਰ ਉਹ ਬੰਦੇ ਦੇ ਨਾਲ ਅਗਰ ਤਿੰਨ ਚਾਰ ਬੰਦੇ ਚੱਲਦੇ ਨੇ ਉਹਦੀ ਜਾਨ ਮਾਲ ਦੀ ਰਾਖੀ ਲਈ, ਔਰ ਉਹ ਵੀ ਇਹਨਾਂ ਨੂੰ ਚੁੱਭਦੇ ਨੇ ਸਿਰਫ। ਤੇ ਜੇ ਇੱਥੇ ਆਮ ਮੁਹੱਲਿਆਂ ਦੇ ਪ੍ਰਧਾਨ ਨੇ ਜਿਹੜੇ ਮੂੰਹ ਚੋਂ ਜ਼ਹਿਰ ਉਗਲਦੇ ਨੇ, ਉਹਨਾਂ ਨੂੰ ਇਹਨਾਂ ਨੇ ਪੰਜ ਪੰਜ ਗਨਮੈਨ ਉਦਾਂ ਹੀ ਦਿੱਤੇ ਨੇ। ਤੇ ਜੇ ਅਸੀਂ ਰੱਖੇ ਹੋਏ ਨੇ, ਤਨਖਾਹ ਦਿੰਦੇ ਆ, ਤੇ ਉਹ ਇਹਨਾਂ ਨੂੰ ਚੁੱਭਦੇ ਨੇ। ਤੇ ਇਹ ਗੁਲਾਮੀ ਦੀ ਨਿਸ਼ਾਨੀ ਹੈ ਕਿ ਨਹੀਂ? ਉਦੋਂ ਕਿਤੇ ਨਾ ਕਿਤੇ ਦੇਖੋ, ਅਸੀਂ ਸਾਰਿਆਂ ਨੂੰ ਪਿਆਰ ਕਰਨ ਵਾਲੇ, ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਸੇਵਾ ਕਰਨ ਵਾਲਾ ਬੰਦਾ ਮੇਰੇ ਦਿਲ 'ਚ ਵੀ ਆ ਗਿਆ ਵੀ ਯਾਰ ਕਿਤੇ ਨਾ ਕਿਤੇ ਵਾਕਈ ਗੁਲਾਮ ਆ, ਵਾਕਈ ਯਾਰ ਅਸੀਂ ਗੁਲਾਮ ਆ ਕਿ ਅਸੀਂ ਆਪਣੀ ਰੱਖਿਆ ਵਾਸਤੇ ਵੀ ਨਹੀਂ ਬੰਦੇ ਰੱਖ ਸਕਦੇ। ਇਹ ਵਾਕਈ ਇਸ ਤੋਂ ਵੱਡੀ ਗੁਲਾਮੀ ਦੀ ਨਿਸ਼ਾਨੀ ਕਿਹੜੀ ਆ ਕਿ ਤੁਹਾਡੀ ਇੰਨੀ ਲਾਗ ਡਾਟ ਆ ਤੇ ਤੁਸੀਂ ਅਗਰ ਆਪਣੀ ਰੱਖਿਆ ਵਾਸਤੇ ਬੰਦੇ 10 ਪੰਜ ਸੱਤ ਰੱਖੇ ਨੇ ਤੇ ਉਹ ਵੀ ਇਹਨਾਂ ਨੂੰ ਚੁੱਭ ਰਹੇ ਨੇ, ਉਹਨਾਂ ਨੂੰ ਵੀ ਕਹਿੰਦੇ ਨੇ ਕਿ ਚਲੇ ਜਾਓ ਛੱਡ ਕੇ ਇਹਨੂੰ ਇਕੱਲੇ ਨੂੰ। ਪਰ ਇਹ ਉਹ ਨਾ ਤੇ ਉਹਨਾਂ ਜਾਣਾ, ਉਹ ਵੀ ਇੱਕ ਪਿਆਰ ਹੁੰਦਾ ਹੈ ਸਾਡਾ ਇੱਕ ਦੂਸਰੇ ਨਾਲ, ਅਸੀਂ ਇੱਕ ਦੂਸਰੇ ਜਾਨ ਨਿਛਾਵਰ ਕਰਦੇ ਹਾਂ ਔਰ ਬਾਕੀ ਵਾਹਿਗੁਰੂ ਦੀ ਕਿਰਪਾ ਹੈ। ਚਲੋ ਖੈਰ ਵੀਰਿਓ, ਤੇ ਬਾਕੀ ਜਿਸ ਬੰਦੇ ਦਾ ਮਰਡਰ ਹੋਇਆ, ਚਲੋ, ਅੰਮ੍ਰਿਤਸਰ ਜੇਲ੍ਹ 'ਚ nihang singh ਪੂਹਲਾ, ਉਹ ਬੰਦੇ ਨੇ ਇੰਨਾ ਜ਼ੁਲਮ ਕੀਤਾ ਸੀ ਕਿ ਪਰਿਵਾਰਾਂ ਦੇ ਪਰਿਵਾਰ ਹੀ ਅੱਗ ਲਾ ਲਾ ਜਲਾਤੇ ਸੀਗੇ। ਜਟਾਣੇ ਦਾ ਪਰਿਵਾਰ, ਹੋਰ ਕਈ ਪਰਿਵਾਰ, ਉਹਨੇ ਜੀਂਦੇ ਪਰਿਵਾਰਾਂ ਦੇ ਪਰਿਵਾਰ ਹੀ ਮਾਰ ਦਿੱਤੇ ਸੀ। ਬੰਦਿਆਂ ਨੂੰ ਵੱਢ ਕੇ ਉਹਨਾਂ ਦੇ ਟੋਟੇ ਕਰ ਕਰਕੇ ਤੇ ਪਾਣੀ 'ਚ ਉਬਾਲਦਾ ਸੀਗਾ। ਔਰ ਉਹ ਬੰਦੇ ਨੇ ਇੰਨੀ ਅੱਤ ਕਰਾਈ ਸੀ ਕਿ ਐਸ ਸਦੀ ਦਾ ਅਗਰ ਸਭ ਤੋਂ ਜ਼ਾਲਮ ਔਰ ਸਭ ਤੋਂ ਬੇਰਹਿਮ ਬੰਦਾ ਦੇਖਿਆ ਜਾਵੇ ਇੱਕ ਪੂਰੀ ਸਦੀ ਦਾ, ਕਦੀ ਬੰਦਿਆਂ ਦੇ ਵੀ ਵੇਖਿਆ ਤੁਸੀਂ, ਸੁਣਿਆ ਕਦੀ ਕਿ ਬੰਦਿਆਂ ਦੇ ਵੀ ਛੋਟੇ ਛੋਟੇ ਟੋਟੇ ਕਰਕੇ ਉਹਨਾਂ ਨੂੰ ਪਾਣੀ 'ਚ ਉਬਾਲਿਆ ਜਾਂਦਾ ਹੈ? ਔਰ ਬੱਚੀ ਜੋਗਾ ਸਿੰਘ ਜੋਗੀ ਸਾਡੇ ਇੰਨੇ ਵੱਡੇ ਪੰਜਾਬ ਦੇ ਨਾਮਵਰ ਕਵੀਸ਼ਰ ਸੀ, ਉਹਦੀ ਪੋਤਰੀ ਵਿਚਾਰੀ ਨੂੰ ਚੁੱਕ ਕੇ ਲੈ ਗਏ। ਔਰ ਵੀਰੋ, ਉਸ ਬੰਦੇ ਨੂੰ ਇਹਨਾਂ ਨੇ ਬਲੈਕ ਜ਼ੈਡ ਸਿਕਿਉਰਿਟੀ ਦਿੱਤੀ ਹੁੰਦੀ ਸੀ ਔਰ ਉਹਦੇ ਅੱਗੇ ਪਿੱਛੇ ਬੁਲਟ ਪ੍ਰੂਫ ਗੱਡੀਆਂ ਲਾਈਆਂ ਹੁੰਦੀਆਂ ਸੀ ਔਰ ਉਹਨੂੰ ਪ੍ਰੋਪਰ ਸਿਕਿਉਰਿਟੀ ਦਿੱਤੀ ਹੁੰਦੀ ਸੀ ਔਰ ਇਦਾਂ ਦੇ ਵੈਪਨ ਹੁੰਦੇ ਸੀ ਉਹਦੇ ਕੋਲ, ਡਰਮ ਮਸ਼ੀਨ ਗੰਨਾਂ ਔਰ 10-10 ਗੱਡੀਆਂ ਦਾ ਕਾਫਲਾ ਔਰ ਪੈਟਰੋਲ ਵੀ ਸਰਕਾਰ ਨੇ ਪਵਾ ਕੇ ਦੇਣਾ ਵਿੱਚ ਔਰ ਨਾਲ ਘੱਟੋ ਘੱਟ 30-35 ਬਲੈਕ ਕਮਾਂਡੋ ਉਹਨੂੰ ਦਿੱਤੇ ਹੁੰਦੇ ਸੀ ਉਦੋਂ, ਬਲੈਕ ਜ਼ੈਡ ਸਿਕਿਉਰਿਟੀ ਉਹਨੂੰ ਕਿਹਾ ਜਾਂਦਾ ਹੈ। ਔਰ ਉਹ ਪਾਪ ਖਤਮ ਹੋਇਆ ਅੰਮ੍ਰਿਤਸਰ ਜੇਲ੍ਹ ਦੇ ਵਿੱਚ, ਪਰਮਾਤਮਾ ਨੇ ਸੇਵਾ ਲਈ ਔਰ ਅੱਜ ਅਸੀਂ ਬਾਹਰ ਆਏ ਆ ਤੇ ਉਹ ਬੰਦੇ ਨੂੰ ਬਹੁਤ ਜ਼ਰੂਰਤ ਸੀ ਸਿਕਿਉਰਿਟੀ ਦੀ, ਬੜੇ ਚੰਗੇ ਕੰਮ ਕਰਦਾ ਸੀ। ਅਗਰ ਅਸੀਂ ਕਰ ਰਹੇ ਆ ਤੇ ਇਹਨਾਂ ਨੂੰ ਚੁੱਭਦੀ ਆ ਸਾਡੀ ਸਿਕਿਉਰਿਟੀ। ਇਹ ਗੁਲਾਮੀ ਦੀ ਨਿਸ਼ਾਨੀ ਨਹੀਂ ਤੇ ਹੋਰ ਕੀ ਹੈ ਇਹ? ਇੱਥੋਂ ਫਿਰ ਸਾਡੇ ਵਰਗੇ ਬੰਦਿਆਂ ਨੂੰ ਵੀ ਅਹਿਸਾਸ ਹੁੰਦਾ ਹੈ, ਜਿਹੜੇ ਸਾਰੀ ਮਾਨਵਤਾ ਦੀ ਸੇਵਾ ਕਰਨ ਡਏ ਨੇ, ਸਾਨੂੰ ਵੀ ਅਹਿਸਾਸ ਹੁੰਦਾ ਹੈ ਕਿ ਯਾਰ ਵਾਕਿਆ ਹੀ ਇਸ ਦੇਸ਼ ਵਿੱਚ ਵਾਕਿਆ ਕਿਤੇ ਨਾ ਕਿਤੇ ਗੁਲਾਮ ਅਸੀਂ, ਤੇ ਤਾਂ ਹੀ ਮਤਲਬ ਸਾਨੂੰ ਇੰਨਾ ਵੀ ਹੱਕ ਨਹੀਂ ਕਿ ਅਸੀਂ ਆਪਣੀ ਜਾਨ ਮਾਲ ਦੀ ਰਾਖੀ ਕਰਨ ਵਾਸਤੇ ਪੈਸੇ ਦੇ ਕੇ ਬੰਦੇ ਆਪਣੇ ਨਾਲ ਸਿਕਿਉਰਿਟੀ ਵਾਲੇ ਰੱਖ ਲਈਏ, ਉਹ ਵੀ ਹੱਕ ਨਹੀਂ ਸਾਨੂੰ। ਚਲੋ ਖੈਰ ਵੀਰਿਓ, ਇਹ ਗੱਲਾਂ ਚਲੋ ਮੇਨ ਚੱਲਦੀਆਂ ਰਹਿੰਦੀਆਂ ਨੇ। ਬਾਕੀ ਉਹੀ ਗੱਲ ਉੱਥੇ ਜੁੜ ਜਾਂਦੀ ਹੈ ਵੀ ਅੰਮ੍ਰਿਤਪਾਲ ਵੀਰ ਨੂੰ ਵੀ ਇਹਨਾਂ ਨੇ ਜਿਹੜਾ ਅਸਾਮ ਡਿਬਰੂਗੜ੍ਹ ਜੇਲ੍ਹ 'ਚ ਸੁੱਟਿਆ ਹੈ, ਉਹ ਵੀ ਖੁੰਦਕ ਹੈ ਇਹਨਾਂ ਨੂੰ ਪੰਜਾਬੀ ਨੌਜਵਾਨਾਂ ਨਾਲ। ਨਹੀਂ ਤੇ ਹੋਰ ਇੰਨੇ ਇੰਨੇ ਵੱਡੇ, ਮੈਂ ਦਾਊਦ ਇਬਰਾਹਿਮ ਦਾ ਰਾਈਟ ਹੈਂਡ ਅੱਬੂ ਸਲੇਮ, ਉਹ ਤਿਹਾੜ ਜੇਲ੍ਹ 'ਚ ਆ, ਇੰਨੇ ਇੰਨੇ ਵੱਡੇ ਹੋਰ ਨਾਮਵਰ ਮਤਲਬ ਲੋਕ ਨੇ, ਉਹ ਵੀ ਆਮ ਆਪਣੀਆਂ ਆਪਣੀਆਂ ਜੇਲ੍ਹਾਂ 'ਚ ਨੇ। ਚਲੋ ਖੈਰ, ਗੱਲ ਲੰਬੀ ਵੀਰੇ ਹੋ ਜਾਂਦੀ ਹੈ ਕਈ ਵਾਰ। ਚਲੋ ਖੈਰ, ਮੈਂ ਇਹੀ ਲਾਸਟ ਬੇਨਤੀ ਕਰਾਂਗਾ ਕਿ ਖਡੂਰ ਸਾਹਿਬ ਹਲਕੇ ਵਾਲੇ ਲੋਕਾਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਵੀਰ ਨੂੰ ਐਸ ਤਰੀਕੇ ਨਾਲ ਜਿਤਾਓ ਕਿ ਇਹਨਾਂ ਲੋਕਾਂ ਨੂੰ ਇੱਕ ਵਾਰ ਇਹਨਾਂ ਨੂੰ ਨਾ, ਇਹਨਾਂ ਦੇ ਦਿਮਾਗ ਨੂੰ ਝਟਕਾ ਲੱਗਣਾ ਚਾਹੀਦਾ ਹੈ ਕਿ ਲੋਕ ਆਪਣਿਆਂ ਨਾਲ ਇੰਨਾ ਪਿਆਰ ਕਰਦੇ ਨੇ। ਔਰ ਇਹ ਖਡੂਰ ਸਾਹਿਬ ਹਲਕੇ ਵਾਲਿਆਂ ਦੇ ਹੱਥ 'ਚ ਹੀ ਆ ਵੀਰਿਓ। ਬਾਕੀ ਚਲੋ ਖੈਰ, ਜਿਨ੍ਹਾਂ ਨੇ ਸਾਰਾ ਪਰਿਵਾਰ ਚਲਾਉਣਾ ਹੈ, ਉਹੀ ਮੰਜੇ ਤੇ ਜਦੋਂ ਪੈ ਜਾਣ ਤਾਂ ਕਿੰਨਾ ਔਖਾ ਹੋ ਜਾਂਦਾ ਹੈ। ਸਾਡੀ ਇਹ ਭੈਣ ਅੰਮ੍ਰਿਤਧਾਰੀ ਹੈ, ਦਮਾਲਾ ਸਜਾਇਆ ਹੈ ਔਰ ਅਸੀਂ ਇਹਦੀਆਂ ਅੱਖਾਂ ਵਿੱਚ ਅੱਥਰੂ ਨਹੀਂ ਆਉਣ ਦੇਣਾ। ਜੇਕਰ ਇਹਨਾਂ ਨੂੰ ਇਹ ਡੋਲ ਗਏ ਤੇ ਫਿਰ ਸਮਝ ਲਓ ਸਾਡਾ ਕੀ, ਸਾਡੀ ਸੇਵਾ ਕਰਨ ਦਾ ਕੀ ਫਾਇਦਾ। ਸੋ ਇਹ ਕਰਕੇ ਚੜ੍ਹਦੀ ਕਲਾ 'ਚ ਰਹਿਣਾ, ਕੋਈ ਗੱਲ ਨਹੀਂ, ਇਲਾਜ ਹੋਏਗਾ ਪੂਰਾ, ਕੋਈ ਗੱਲ ਨਹੀਂ ਕਿਸੇ ਤਰ੍ਹਾਂ ਦਾ।
ਚੂਲੇ ਦਾ ਆਪਰੇਸ਼ਨ। ਧਿਆਨ ਨਾਲ, ਤੁਸੀਂ ਹਿਲਾ ਨਾ ਲਿਓ, ਤੁਸੀਂ ਉੱਦਾਂ ਆਰਾਮ ਨਾਲ ਗੱਲ ਕਰੋ। ਇਹ ਮਾਤਾ ਜੀ, ਇਹਨਾਂ ਦਾ ਚੂਲਾ ਬਦਲਿਆ ਹੈ ਵੀਰੇ, ਚੂਲੇ ਦਾ ਆਪਰੇਸ਼ਨ ਹੋਇਆ ਹੈ। ਇੱਥੇ ਤੁਹਾਨੂੰ ਇਦਾਂ ਦੇ ਮਰੀਜ਼ ਦਿਖਣੇ ਨੇ, ਕਿਸੇ ਦਾ ਗੋਡਾ ਬਦਲਿਆ, ਕਿਸੇ ਦਾ ਚੂਲਾ ਬਦਲਿਆ, ਕਿਸੇ ਦਾ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ, ਕਿਸੇ ਦਾ ਦਿਮਾਗ ਦਾ ਆਪਰੇਸ਼ਨ, ਮਤਲਬ ਵੱਡੀਆਂ ਵੱਡੀਆਂ ਸਰਜਰੀਆਂ ਜਿਹੜੀਆਂ ਬਾਹਰੋਂ 5-5 ਲੱਖ ਰੁਪਏ ਦੀਆਂ ਹੁੰਦੀਆਂ ਨੇ, 4-4 ਲੱਖ ਦੀਆਂ ਹੁੰਦੀਆਂ ਨੇ। ਅੱਛਾ, ਮਕਾਨ ਤੱਕ ਵੀ ਗਿਰਵੀ ਰੱਖ ਕੇ ਲਾਤਾ, ਮਕਾਨ ਤੱਕ ਵਿਕਾ ਦਿੰਦੇ ਨੇ। ਵੇਖ ਲਓ ਵੀਰੇ, ਹਸਪੀਟਲਾਂ ਵਾਲੇ ਕਹਿੰਦੇ ਨੇ। ਬਾਕੀ ਤੁਸੀਂ ਦੇਖ ਰਹੇ ਹੋ ਕਿ ਇਹ ਬੱਚੇ ਵੀ, ਚਲੋ ਇਹ ਮਾਸੂਮ ਬੱਚੇ ਨੇ ਔਰ ਇਹ ਸਾਰਾ ਪਰਿਵਾਰ ਹੈ ਇਹਨਾਂ ਦਾ। ਔਰ ਇਹ ਵੀਰ ਨੂੰ ਹੁਣ ਚਲੋ ਸਾਡੇ ਕੋਲ ਬੜੀ ਨਾਜ਼ੁਕ ਹਾਲਤ ਵਿੱਚ ਆਇਆ ਸੀਗਾ ਵੀਰ, ਔਰ ਹੁਣ ਇਹ ਬਿਲਕੁਲ ਠੀਕ ਹੈ। ਔਰ ਕਾਫੀ ਨਾਜ਼ੁਕ ਹਾਲਤ ਸੀ ਜਦੋਂ ਆਏ।
ਜੀ ਸਰ, ਅਨਕੌਂਸ਼ੀਅਸ ਸੀਗੇ।
ਅਨਕੌਂਸ਼ੀਅਸ ਸੀਗੇ ਉਦੋਂ, ਬਿਲਕੁਲ ਅੱਖਾਂ ਨਹੀਂ ਗਾੜਦੇ, ਨਾ ਕਿਸੇ ਨੂੰ ਪਹਿਚਾਣਦੇ ਸੀਗੇ, ਇਦਾਂ ਸੀ ਨਾ? ਹਾਂ, ਔਰ ਇੱਥੇ ਚਲੋ ਆ ਕੇ ਦੇਖੋ, ਬਿਲਕੁਲ ਠੀਕ ਨੇ। ਔਰ ਸਾਡੇ ਵਾਸਤੇ ਇਹੀ ਪ੍ਰਾਊਡ ਵਾਲੀ ਗੱਲ ਹੁੰਦੀ ਹੈ ਵੀਰ। ਕੀ ਹਾਲ ਨੇ? ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹਾਂਜੀ ਮਾਤਾ ਜੀ, ਠੀਕ ਹੋ?
ਠੀਕ ਆ, ਹੁਣ ਦੱਸ ਆ ਫਿਰ ਮੇਰੇ ਦਾ
ਡਾਈਟ ਪਲਾਨ ਸਹੀ ਕਰੋ, ਰੋਟੀ ਤਾਂ ਖਾਣੀ ਨਹੀਂ ਹੁੰਦੀ ਤੇ ਮਰੀਜ਼ ਨੂੰ ਰੋਟੀ ਨੂੰ ਖਵਾਈ ਜਾਂਦੇ।
ਸਰ, ਅੱਜ ਨਾਲ ਵੀ ਹੋ ਗਿਆ
ਇਹਨਾਂ ਨੂੰ ਜਿੱਦਾਂ ਹਰੀਆਂ ਸਬਜ਼ੀਆਂ ਦਾ ਸੂਪ, ਦਾਲਾਂ ਦਾ ਸੂਪ, ਤੇ ਜੇ ਸ਼ੂਗਰ ਨਹੀਂ ਹੈਗੀ ਤੇ ਜੂਸ ਵੀ ਕਹੋ, ਪਾਈਨਐਪਲ ਦਾ ਜੂਸ ਕਹੋ ਇਹਨਾਂ ਨੂੰ।
ਕੁਛ ਨਹੀਂ ਹੈਗਾ ਮੈਨੂੰ।
ਹੈਂ?
ਹੋਰ ਕੋਈ ਬਿਮਾਰੀ
ਆਹੋ, ਤੇ ਇਹਨਾਂ ਦੀ ਡਾਈਟ ਥੋੜੀ ਚੇਂਜ ਕਰੋ ਨਾ। ਰੋਟੀ ਨਹੀਂ ਨਾ ਪਚਦੀ ਹੁੰਦੀ, ਮਰੀਜ਼ ਲੰਮੇ ਪਿਆ, ਰੋਟੀ ਕਿੱਦਾਂ ਪਚ ਜਾਏਗੀ? ਫਿਰ ਗੈਸ ਹੀ ਬਣਨੀ ਹੈ। ਮਤਲਬ ਆ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ ਹੈ ਮਾਤਾ ਜੀ ਦਾ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ bhai amritpal singh ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ। ਭਾਈ ਅੰਮ੍ਰਿਤਪਾਲ ਦੇ ਚੋਣ ਲੜਨ ਨੂੰ ਲੈ ਕੇ ਦੋਸਤੋ, navtej humanity hospital ਵਾਲੇ ਵੀਰ ਨੇ ਜੋ ਵੀ ਆਪਣੇ ਵਿਚਾਰ ਰੱਖੇ ਤੇ ਲੋਕਾਂ ਨੂੰ ਅਪੀਲ ਕੀਤੀ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।